ਤਰਨਤਾਰਨ ਆਉਣ ਦਾ ਮੁੱਖ ਉਦੇਸ਼ ਸੀਗਾ ਕਿ ਇੱਥੇ ਦੇ ਸਾਰੇ ਅਫਸਰਾਂ ਨਾਲ ਗੱਲਬਾਤ ਕਰਨੀ ਔਰ ਐਸਐਚਓਜ਼, ਡੀਐਸਪੀਜ਼ ਨਾਲ ਗੱਲਬਾਤ ਕਰਨੀ, ਲਾਅ ਐਂਡ ਆਰਡਰ ਔਰ ਕ੍ਰਾਈਮ ਦੇ ਬਾਰੇ ਡਿਸਕਸ਼ਨਸ ਕਰਨੇ। ਨਾਲ ਦੀ ਨਾਲ ਮੈਂ ਅੱਜ ਆਪਣੇ ਜਿੰਨੇ ਸਾਡੇ ਰਿਟਾਇਰਡ ਪੁਲਿਸ ਆਫਸਰਸ ਹੈ, ਉਹਨਾਂ ਨਾਲ ਵੀ ਮੀਟਿੰਗ ਕੀਤੀ ਔਰ ਇਸ ਦੇ ਬਾਅਦ ਕੁਝ ਥਾਣਿਆਂ ਦਾ ਦੌਰਾ ਕਰਕੇ ਕੁਝ ਥਾਣਿਆਂ ਦੇ ਵਿੱਚ ਵੀ ਜਿਹੜੇ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਹੈ, ਉਹ ਜਾਰੀ ਕਰਾਂਗਾ। ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮੁਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ, ਉਹਨਾਂ ਦੇ ਖਿਲਾਫ ਆਪਣੀ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨਾ, ਤਾਂ ਕਿ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ, ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਲੋਕਾਂ ਨੂੰ ਇੱਕ ਅੱਛੀ ਸੁਰੱਖਿਆ ਦੀ ਭਾਵਨਾ, ਤਰਨਤਾਰਨ ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮਿਲੇ।
ਪਰ ਸਰ, ਲੋਕਾਂ ਨੇ ਸਰ, ਜਿਹੜੇ ਤਰਨਤਾਰਨ ਨਿਵਾਸੀ ਆ, ਲੋਕ ਸਰ ਡਰ ਡਰ ਕੇ ਸਰ ਆਪਣੀ ਦੁਕਾਨਾਂ ਬੰਦ ਕਰੀ ਜਾਂਦੇ, ਕਿਉਂਕਿ ਫਿਰੌਤੀਆਂ ਇੰਨੀਆਂ ਕੁ ਮੰਗ ਰਹੀਆਂ ਲੋਕਾਂ ਕੋਲੋਂ, ਇਸ ਕਰਕੇ ਲੋਕ ਵੀ ਡਰੇ ਪਏ।
ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਇਹ ਪੰਜਾਬ ਪੁਲਿਸ ਬਹੁਤ ਇੱਕ ਜਾਂਬਾਜ਼ ਪੁਲਿਸ ਫੋਰਸ ਹੈ ਔਰ ਸਾਡੇ ਵੱਲੋਂ ਤਰਨਤਾਰਨ ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲਏ ਗਏ ਹਨ ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਹਾਂ। ਇਹ ਜਿੰਨੇ ਗੈਂਗਸਟਰ ਔਰ ਮਾੜੇ ਅਨਸਰ ਹੈ, ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਪਲਾਨ ਕਰਾਂਗੇ।
ਸਰ, ਵੇਖਣ ਚ ਆਇਆ ਪੰਜਾਬ ਪੁਲਿਸ ਦੀ ਨਫਰੀ ਘੱਟ ਹੋਣ ਕਰਕੇ ਕ੍ਰਾਈਮ ਵੀ ਵੱਧਦਾ ਜਾ ਰਿਹਾ। ਨਫਰੀ ਘੱਟ ਹੋਣ ਦੇ ਜਿਹਦੇ ਪੁਲਿਸ ਦੀ ਭਰਤੀ ਹੋਰ ਕੀਤੀ ਜਾਵੇ, ਕੋਈ ਹੈ ਕੋਈ?
ਸਰਕਾਰ ਵੱਲੋਂ ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ, ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ, ਹੁਣ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਪੰਜਾਬ ਸਰਕਾਰ ਵੱਲੋਂ ਨਈ ਸਾਡੇ ਪੋਸਟਾਂ ਵੀ 10,000 ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ, ਉਸ ਨੂੰ ਸਟਰੈਂਥਨ ਕਰਨ ਲਈ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਮਾਨਯੋਗ ਮੁੱਖ ਮੰਤਰੀ ਜੀ ਨੇ ਸੈਂਕਸ਼ਨ ਕੀਤੇ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜੇ ਸੈਂਸਿਟਿਵ ਪੁਆਇੰਟਸ ਹੈ, ਉਹਦੇ ਵਿੱਚ ਕੈਮਰੇ ਲਗਾ ਰਹੇ ਹਾਂ, ਇਨਫਰਾਸਟ੍ਰਕਚਰ ਡਿਵੈਲਪ ਕਰ ਰਹੇ ਹਾਂ ਔਰ ਮੋਬਿਲਿਟੀ ਪ੍ਰੋਵਾਈਡ ਕਰ ਰਹੇ ਹਾਂ।
ਸਰ, ਤੁਸੀਂ ਦੱਸਿਆ ਹੈ ਕਿ ਪੁਲਿਸ ਵੱਲੋਂ ਬੜੀ
ਤਰਨਤਾਰਨ ਆਉਣ ਦਾ ਮੁੱਖ ਉਦੇਸ਼ ਸੀਗਾ ਕਿ ਇੱਥੇ ਦੇ ਸਾਰੇ ਅਫਸਰਾਂ ਨਾਲ ਗੱਲਬਾਤ ਕਰਨੀ ਔਰ ਐਸਐਚਓਜ਼, ਡੀਐਸਪੀਜ਼ ਨਾਲ ਗੱਲਬਾਤ ਕਰਨੀ, ਲਾਅ ਐਂਡ ਆਰਡਰ ਔਰ ਕ੍ਰਾਈਮ ਦੇ ਬਾਰੇ ਡਿਸਕਸ਼ਨਸ ਕਰਨੇ। ਨਾਲ ਦੀ ਨਾਲ ਮੈਂ ਅੱਜ ਆਪਣੇ ਜਿੰਨੇ ਸਾਡੇ ਰਿਟਾਇਰਡ ਪੁਲਿਸ ਆਫਸਰਸ ਹੈ, ਉਹਨਾਂ ਨਾਲ ਵੀ ਮੀਟਿੰਗ ਕੀਤੀ ਔਰ ਇਸ ਦੇ ਬਾਅਦ ਕੁਝ ਥਾਣਿਆਂ ਦਾ ਦੌਰਾ ਕਰਕੇ ਕੁਝ ਥਾਣਿਆਂ ਦੇ ਵਿੱਚ ਵੀ ਜਿਹੜੇ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਹੈ, ਉਹ ਜਾਰੀ ਕਰਾਂਗਾ। ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮੁਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ, ਉਹਨਾਂ ਦੇ ਖਿਲਾਫ ਆਪਣੀ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨਾ, ਤਾਂ ਕਿ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ, ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਲੋਕਾਂ ਨੂੰ ਇੱਕ ਅੱਛੀ ਸੁਰੱਖਿਆ ਦੀ ਭਾਵਨਾ, ਤਰਨਤਾਰਨ ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮਿਲੇ।
ਪਰ ਸਰ, ਲੋਕਾਂ ਨੇ ਸਰ ਜਿਹੜੇ ਤਰਨਤਾਰਨ ਨਿਵਾਸੀ ਆ, ਲੋਕ ਸਰ ਡਰ ਡਰ ਕੇ ਸਰ ਦੁਕਾਨਾਂ ਬੰਦ ਕਰੀ ਜਾਂਦੇ, ਕਿਉਂਕਿ ਲੋਕੀ ਇੰਨੀਆਂ ਕੁ ਮੰਗ ਰਹੀਆਂ ਲੋਕਾਂ ਵੱਲੋਂ, ਇਸ ਕਰਕੇ ਲੋਕ ਵੀ ਡਰੇ ਪਏ।
ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਬਹੁਤ ਇੱਕ ਜਾਂਬਾਜ਼ ਪੁਲਿਸ ਫੋਰਸ ਹੈ ਔਰ ਸਾਡੇ ਵੱਲੋਂ ਤਰਨਤਾਰਨ ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲਏ ਗਏ ਹਨ ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਹਾਂ। ਇਹ ਜਿੰਨੇ ਗੈਂਗਸਟਰ ਔਰ ਮਾੜੇ ਅਨਸਰ ਹੈ, ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਪਲਾਨ ਕਰਾਂਗੇ।
ਸਰ, ਵੇਖਣ ਚ ਆਇਆ ਪੰਜਾਬ ਪੁਲਿਸ ਦੀ ਨਫਰੀ ਘੱਟ ਹੋਣ ਕਰਕੇ ਕ੍ਰਾਈਮ ਵੀ ਵੱਧਦਾ ਜਾ ਰਿਹਾ। ਨਫਰੀ ਘੱਟ ਹੋਣ ਕਰਕੇ ਜਿਹਦੇ ਪੁਲਿਸ ਦੀ ਭਰਤੀ ਹੋਰ ਕੀਤੀ ਜਾਵੇ, ਕੋਈ ਹੈ ਕੋਈ?
ਸਰਕਾਰ ਵੱਲੋਂ ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ, ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ, ਹੁਣ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਪੰਜਾਬ ਸਰਕਾਰ ਵੱਲੋਂ ਨਈ ਸਾਡੇ ਪੋਸਟਾਂ ਵੀ 10,000 ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ, ਉਸ ਨੂੰ ਸਟਰੈਂਥਨ ਕਰਨ ਲਈ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਮਾਨਯੋਗ ਮੁੱਖ ਮੰਤਰੀ ਜੀ ਨੇ ਸੈਂਕਸ਼ਨ ਕੀਤੇ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜੇ ਸੈਂਸਿਟਿਵ ਪੁਆਇੰਟਸ ਹੈ, ਉਹਦੇ ਵਿੱਚ ਕੈਮਰੇ ਲਗਾ ਰਹੇ ਹਾਂ, ਇਨਫਰਾਸਟ੍ਰਕਚਰ ਡਿਵੈਲਪ ਕਰ ਰਹੇ ਹਾਂ ਔਰ ਮੋਬਿਲਿਟੀ ਪ੍ਰੋਵਾਈਡ ਕਰ ਰਹੇ ਹਾਂ।
ਸਰ, ਤੁਸੀਂ ਦੱਸਿਆ ਹੈ ਕਿ ਪੁਲਿਸ ਵੱਲੋਂ ਬੜੀ